BJP ਦੇ ਲੀਡਰ ਨੇ ਅਨੋਖਾ ਹੀ ਕੰਮ ਕਰਤਾ। ਉਦਾਂ ਕਹਿੰਦੇ BJP ਦੇ ਜਿੰਨੇ BJP 'ਚ ਸ਼ਾਮਲ ਹੁੰਦੇ ਨੇ ਕੋਈ ਪੈਸਾ ਬਹੁਤ ਹੁੰਦਾ। ਉਹ ਗੱਡੀ ਦੇ ਵਿੱਚ ਗਿਆ, ਉਹਨੇ ਰਾਹ ਤੇ ਸੜਕ ਤੇ ਜਾਂਦੇ ਨਹੀਂ, ਤੁਰੇ ਜਾਂਦੇ ਨਹੀਂ, ਇੰਨਾ ਕਾਨੂੰਨ ਦਾ ਖਿਆਲ ਰੱਖਦੇ ਆ। ਦੇਖ ਲਓ, ਸੜਕ ਤੇ ਜਾਂਦੇ ਤੁਰੇ ਜਾਂਦੇ ਨਹੀਂ, ਕੋਈ ਜਨਾਨੀ ਸੀਗੀ ਨਾਲ ਤੇ ਉਹਦੇ ਉੱਥੇ ਹੀ ਉਹਨੂੰ ਮਤਲਬ ਕਿ ਕੱਪੜੇ ਲਹਾ ਕੇ ਤਾਂ ਉੱਥੇ ਹੀ ਗਲਤ ਕੰਮ ਕਰਨ ਲੱਗ ਪਿਆ ਸੜਕ ਦੇ ਉੱਪਰ ਹੀ। ਉਧਰੋਂ ਕਿਤੇ ਸੀਸੀਟੀਵੀ ਕੈਮਰਾ ਕਿਸੇ ਦੁਕਾਨ ਦਾ ਜਾਂ ਕਿਸੇ ਦਾ ਲੱਗਾ ਸੀਗਾ, ਉਹਦੇ ਵਿੱਚ ਆ ਗਿਆ ਕਿ ਹਾਂ ਵੀ ਸੜਕ ਤੇ ਤਾਕੀ ਖੋਲ ਕੇ ਗੱਡੀ ਦੀ ਅੱਧੀ ਰਾਤ ਨੂੰ ਲੱਗਾ ਜਾਂਦਾ ਸੀਗਾ ਤੇ ਆਪਦਾ ਉਹਨੇ ਦੇਖਿਆ ਨਹੀਂ ਕਿ ਹਾਂ ਵੀ ਗੱਡੀ ਤੇਰੇ ਕੋਲ ਮਾੜੇ ਮੋਟੇ ਪੈਸੇ ਜਾਂ ਕੋਈ ਕਿਤੇ ਕਮਰਾ ਕੋਈ ਕੁਛ ਨਾ ਕੁਛ ਤਾਂ ਹੋਊਗਾ ਹੀ, ਵੀ ਇੰਨੀ ਵੀ ਅਕਲ ਹੈ ਨਹੀਂ। ਉਦਾਂ BJP ਦਾ ਲੀਡਰ ਆ ਉਹ, ਕੈਮਰੇ ਦੇ ਵਿੱਚ ਉਹਦੀ ਵੀਡੀਓ ਬਣ ਗਈ ਤੇ ਉਹਦੀ ਵੀਡੀਓ ਬਣ ਕੇ ਤਾਂ ਲੋਕਾਂ ਨੇ ਕਿਹਾ, ਜਿਨ੍ਹਾਂ ਨੇ ਕੈਮਰੇ 'ਚ ਵੀਡੀਓ ਬਣੀ ਸੀ ਉਹਨਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਵੀ ਹਾਂ ਵੀ ਅਸੀਂ ਤੇਰੀ ਵੀਡੀਓ ਲੀਕ ਕਰ ਦੇਣੀ ਆ, ਨਹੀਂ ਸਾਨੂੰ ਇੰਨੇ ਪੈਸੇ ਦੇ, ਇਦਾਂ ਕਰ ਉਦਾਂ ਕਰ। ਤੇ ਜਦੋਂ ਉਹਨੇ ਪੈਸੇ ਨਹੀਂ ਦਿੱਤੇ, ਕਹਿੰਦਾ ਕੋਈ ਨਹੀਂ ਕਰ ਲਓ ਕੀ, ਕਹਿੰਦਾ ਮੈਨੂੰ ਨਹੀਂ ਪਰਵਾਹ ਹੈਗੀ ਕਹਿੰਦਾ, ਤੇ ਉਹਨਾਂ ਨੇ ਜਾ ਕੇ ਵੀਡੀਓ ਲੀਕ ਕਰਤੀ। ਵੀਡੀਓ ਲੀਕ ਕੀਤੀ, ਸੀਸੀਟੀਵੀ ਦੀ ਵੀਡੀਓ ਪ੍ਰੋਪਰ ਪਤਾ ਲੱਗਦਾ ਵੀ ਉਹ ਬੰਦਾ ਆ, ਪਰ ਉਹ ਜਦੋਂ ਗਿਆ ਉਹਨੂੰ ਚੱਕਿਆ ਤੇ ਨਾਲ ਹੀ ਉਹਨੂੰ ਜ਼ਮਾਨਤ ਮਿਲ ਗਈ। ਸਿਰਫ ਤਾਂ ਜਿਹੜਾ ਬਹਾਨਾ ਸਾਰਿਆਂ ਕੋਲ ਹੁੰਦਾ, ਕੁੱਲੜ ਪੀਜੇ ਵਾਲਿਆਂ ਕੋਲ ਜਾਂ ਹੋਰ ਜਿਨ੍ਹਾਂ ਦੀ ਵੀਡੀਓ ਵਾਇਰਲ ਹੁੰਦੀ ਆ ਉਹਨਾਂ ਕੋਲ ਇੱਕੋ ਬਹਾਨਾ ਹੁੰਦਾ, ਇਹ ਸਾਡੀ ਥੋੜਾ, ਇਹ ਤਾਂ AI ਆ। AI ਦਾ ਜਿੱਥੇ ਫਾਇਦਾ ਹੋਣ ਡਿਆ ਉੱਥੇ ਨੁਕਸਾਨ ਵੀ ਇਹ ਹੋਣ ਡਿਆ। ਉਹਨਾਂ ਨੇ ਚੱਕ ਕੇ ਹੋਰ ਕੋਈ ਬਹਾਨਾ ਨਹੀਂ ਲੱਭਦਾ ਲੋਕਾਂ ਨੂੰ, ਬਸ ਐਂਡ ਤੇ ਕਹਿ ਦਿਓ ਇਹ ਮੇਰੀ ਥੋੜਾ, ਇਹ ਤਾਂ AI ਆ। ਉਹਨੇ AI ਕਹਿ ਦਿੱਤਾ, ਉਹ ਪ੍ਰੂਫ ਵੀ ਕਰਤਾ। ਤੁਹਾਨੂੰ ਪਤਾ BJP ਦਾ ਲੀਡਰ ਹੈ, ਉਹਨੇ ਸਭ ਕੁਝ ਪ੍ਰੂਫ ਕਰ ਦੇਣਾ। ਉਹ ਤਾਂ ਝੂਠ ਸੱਚ ਆ, ਉਹ ਝੂਠ ਨੂੰ ਵੀ ਸੱਚ ਕਰ ਦੂ, ਤੇ ਜੇ ਕਹਿ ਦੇਵੇ ਦਿਨ ਨਿਗਾ ਰਾਤ ਆ ਤਾਂ ਵੀ ਉਹ ਰਾਤ ਹੋ ਜਾਣੀ ਆ, ਕਿਉਂਕਿ BJP ਦਾ ਲੀਡਰ ਹੈ, ਵੀ ਸਮਝਣੀ ਪੈਣੀ ਗੱਲ ਸਾਰਿਆਂ ਨੂੰ। ਤੇ ਉਹਨੂੰ ਚੱਕ ਕੇ ਤੇ ਉਹਦੇ ਜ਼ਮਾਨਤ ਮਿਲ ਗਈ। ਉਸਤਾਦ ਹੁਣੀ ਆਰਾਮ ਨਾਲ ਫੇਰ ਗੇੜੀਆਂ ਕੱਢਦੇ ਫਿਰਦੇ ਆ। ਉਹ ਕਹਿੰਦਾ ਹੋਣਾ ਕੋਈ ਨਹੀਂ, ਇੱਕ ਦਿਨ ਇੱਕ ਦਿਨ ਹੀ ਰਹਿਣਾ ਪੈਂਦਾ ਜੇਲ੍ਹ ਦੇ ਵਿੱਚ ਤੇ ਹਵਾਲਾਤ 'ਚ, ਇੱਕ ਦਿਨ ਵੀ ਕਹਿੰਦਾ 24 ਘੰਟੇ ਵੀ ਨਹੀਂ ਪੂਰਾ ਰਿਹਾ। ਤੇ ਉਹ ਆਰਾਮ ਨਾਲ ਹੁਣ ਕਹਿੰਦਾ ਹੋਣਾ ਹੋਰ ਲੱਭਦੇ ਆ। ਜਿਹੜੀ ਜਿਹੜੀ ਜਨਾਨੀ ਸੀ ਨਾਲ, ਉਹ ਕਿਸੇ ਸਕੂਲ ਦੀ ਟੀਚਰ ਸੀ, ਕਿਤੇ ਪੜ੍ਹਾਉਂਦੀ ਸੀਗੀ। ਤੁਸੀਂ ਹਿਸਾਬ ਲਾ ਲਓ, ਟੀਚਰਾਂ ਦਾ ਇਹ ਹਾਲ ਹੈ ਤੇ ਸਟੂਡੈਂਟਾਂ ਨੂੰ ਕੀ ਸਿਖਾਉਣਗੇ। BJP ਦੇ ਲੀਡਰ ਨੇ ਅਨੋਖਾ ਹੀ ਕੰਮ ਕਰਤਾ। ਉਦਾਂ ਕਹਿੰਦੇ BJP ਦੇ ਜਿੰਨੇ BJP 'ਚ ਸ਼ਾਮਲ ਹੁੰਦੇ ਨੇ ਕੋਈ ਪੈਸਾ ਬਹੁਤ ਹੁੰਦਾ। ਉਹ ਗੱਡੀ ਦੇ ਵਿੱਚ ਗਿਆ, ਉਹਨੇ ਰਾਹ ਤੇ ਸੜਕ ਤੇ ਜਾਂਦੇ ਨਹੀਂ, ਤੁਰੇ ਜਾਂਦੇ ਨਹੀਂ, ਇੰਨਾ ਕਾਨੂੰਨ ਦਾ ਖਿਆਲ ਰੱਖਦੇ ਆ। ਦੇਖ ਲਓ, ਸੜਕ ਤੇ ਜਾਂਦੇ ਤੁਰੇ ਜਾਂਦੇ ਨਹੀਂ, ਕੋਈ ਜਨਾਨੀ ਸੀਗੀ ਨਾਲ ਤੇ ਉਹਦੇ ਉੱਥੇ ਹੀ ਉਹਨੂੰ ਮਤਲਬ ਕਿ ਕੱਪੜੇ ਲਹਾ ਕੇ ਤਾਂ ਉੱਥੇ ਹੀ ਗਲਤ ਕੰਮ ਕਰਨ ਲੱਗ ਪਿਆ ਸੜਕ ਦੇ ਉੱਪਰ ਹੀ। ਉਧਰੋਂ ਕਿਤੇ ਸੀਸੀਟੀਵੀ ਕੈਮਰਾ ਕਿਸੇ ਦੁਕਾਨ ਦਾ ਜਾਂ ਕਿਸੇ ਦਾ ਲੱਗਾ ਸੀਗਾ, ਉਹਦੇ ਵਿੱਚ ਆ ਗਿਆ ਕਿ ਹਾਂ ਵੀ ਸੜਕ ਤੇ ਤਾਕੀ ਖੋਲ ਕੇ ਗੱਡੀ ਦੀ ਅੱਧੀ ਰਾਤ ਨੂੰ ਲੱਗਾ ਜਾਂਦਾ ਸੀਗਾ ਤੇ ਆਪਦਾ ਉਹਨੇ ਦੇਖਿਆ ਨਹੀਂ ਕਿ ਹਾਂ ਵੀ ਗੱਡੀ ਤੇਰੇ ਕੋਲ ਮਾੜੇ ਮੋਟੇ ਪੈਸੇ ਜਾਂ ਕੋਈ ਕਿਤੇ ਕਮਰਾ ਕੋਈ ਕੁਛ ਨਾ ਕੁਛ ਤਾਂ ਹੋਊਗਾ ਹੀ, ਵੀ ਇੰਨੀ ਵੀ ਅਕਲ ਹੈ ਨਹੀਂ। ਉਦਾਂ BJP ਦਾ ਲੀਡਰ ਆ ਉਹ, ਕੈਮਰੇ ਦੇ ਵਿੱਚ ਉਹਦੀ ਵੀਡੀਓ ਬਣ ਗਈ ਤੇ ਉਹਦੀ ਵੀਡੀਓ ਬਣ ਕੇ ਤਾਂ ਲੋਕਾਂ ਨੇ ਕਿਹਾ, ਜਿਨ੍ਹਾਂ ਨੇ ਕੈਮਰੇ 'ਚ ਵੀਡੀਓ ਬਣੀ ਸੀ ਉਹਨਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਵੀ ਹਾਂ ਵੀ ਅਸੀਂ ਤੇਰੀ ਵੀਡੀਓ ਲੀਕ ਕਰ ਦੇਣੀ ਆ, ਨਹੀਂ ਸਾਨੂੰ ਇੰਨੇ ਪੈਸੇ ਦੇ, ਇਦਾਂ ਕਰ ਉਦਾਂ ਕਰ। ਤੇ ਜਦੋਂ ਉਹਨੇ ਪੈਸੇ ਨਹੀਂ ਦਿੱਤੇ, ਕਹਿੰਦਾ ਕੋਈ ਨਹੀਂ ਕਰ ਲਓ ਕੀ, ਕਹਿੰਦਾ ਮੈਨੂੰ ਨਹੀਂ ਪਰਵਾਹ ਹੈਗੀ ਕਹਿੰਦਾ, ਤੇ ਉਹਨਾਂ ਨੇ ਜਾ ਕੇ ਵੀਡੀਓ ਲੀਕ ਕਰਤੀ। ਵੀਡੀਓ ਲੀਕ ਕੀਤੀ, ਸੀਸੀਟੀਵੀ ਦੀ ਵੀਡੀਓ ਪ੍ਰੋਪਰ ਪਤਾ ਲੱਗਦਾ ਵੀ ਉਹ ਬੰਦਾ ਆ, ਪਰ ਉਹ ਜਦੋਂ ਗਿਆ ਉਹਨੂੰ ਚੱਕਿਆ ਤੇ ਨਾਲ ਹੀ ਉਹਨੂੰ ਜ਼ਮਾਨਤ ਮਿਲ ਗਈ। ਸਿਰਫ ਤਾਂ ਜਿਹੜਾ ਬਹਾਨਾ ਸਾਰਿਆਂ ਕੋਲ ਹੁੰਦਾ, ਕੁੱਲੜ ਪੀਜੇ ਵਾਲਿਆਂ ਕੋਲ ਜਾਂ ਹੋਰ ਜਿਨ੍ਹਾਂ ਦੀ ਵੀਡੀਓ ਵਾਇਰਲ ਹੁੰਦੀ ਆ ਉਹਨਾਂ ਕੋਲ ਇੱਕੋ ਬਹਾਨਾ ਹੁੰਦਾ, ਇਹ ਸਾਡੀ ਥੋੜਾ, ਇਹ ਤਾਂ AI ਆ। AI ਦਾ ਜਿੱਥੇ ਫਾਇਦਾ ਹੋਣ ਡਿਆ ਉੱਥੇ ਨੁਕਸਾਨ ਵੀ ਇਹ ਹੋਣ ਡਿਆ। ਉਹਨਾਂ ਨੇ ਚੱਕ ਕੇ ਹੋਰ ਕੋਈ ਬਹਾਨਾ ਨਹੀਂ ਲੱਭਦਾ ਲੋਕਾਂ ਨੂੰ, ਬਸ ਐਂਡ ਤੇ ਕਹਿ ਦਿਓ ਇਹ ਮੇਰੀ ਥੋੜਾ, ਇਹ ਤਾਂ AI ਆ। ਉਹਨੇ AI ਕਹਿ ਦਿੱਤਾ, ਉਹ ਪ੍ਰੂਫ ਵੀ ਕਰਤਾ। ਤੁਹਾਨੂੰ ਪਤਾ BJP ਦਾ ਲੀਡਰ ਹੈ, ਉਹਨੇ ਸਭ ਕੁਝ ਪ੍ਰੂਫ ਕਰ ਦੇਣਾ। ਉਹ ਤਾਂ ਝੂਠ ਸੱਚ ਆ, ਉਹ ਝੂਠ ਨੂੰ ਵੀ ਸੱਚ ਕਰ ਦੂ, ਤੇ ਜੇ ਕਹਿ ਦੇਵੇ ਦਿਨ ਨਿਗਾ ਰਾਤ ਆ ਤਾਂ ਵੀ ਉਹ ਰਾਤ ਹੋ ਜਾਣੀ ਆ, ਕਿਉਂਕਿ BJP ਦਾ ਲੀਡਰ ਹੈ, ਵੀ ਸਮਝਣੀ ਪੈਣੀ ਗੱਲ ਸਾਰਿਆਂ ਨੂੰ। ਤੇ ਉਹਨੂੰ ਚੱਕ ਕੇ ਤੇ ਉਹਦੇ ਜ਼ਮਾਨਤ ਮਿਲ ਗਈ। ਉਸਤਾਦ ਹੁਣੀ ਆਰਾਮ ਨਾਲ ਫੇਰ ਗੇੜੀਆਂ ਕੱਢਦੇ ਫਿਰਦੇ ਆ। ਉਹ ਕਹਿੰਦਾ ਹੋਣਾ ਕੋਈ ਨਹੀਂ, ਇੱਕ ਦਿਨ ਇੱਕ ਦਿਨ ਹੀ ਰਹਿਣਾ ਪੈਂਦਾ ਜੇਲ੍ਹ ਦੇ ਵਿੱਚ ਤੇ ਹਵਾਲਾਤ 'ਚ, ਇੱਕ ਦਿਨ ਵੀ ਕਹਿੰਦਾ 24 ਘੰਟੇ ਵੀ ਨਹੀਂ ਪੂਰਾ ਰਿਹਾ। ਤੇ ਉਹ ਆਰਾਮ ਨਾਲ ਹੁਣ ਕਹਿੰਦਾ ਹੋਣਾ ਹੋਰ ਲੱਭਦੇ ਆ। ਜਿਹੜੀ ਜਿਹੜੀ ਜਨਾਨੀ ਸੀ ਨਾਲ, ਉਹ ਕਿਸੇ ਸਕੂਲ ਦੀ ਟੀਚਰ ਸੀ, ਕਿਤੇ ਪੜ੍ਹਾਉਂਦੀ ਸੀਗੀ। ਤੁਸੀਂ ਹਿਸਾਬ ਲਾ ਲਓ, ਟੀਚਰਾਂ ਦਾ ਇਹ ਹਾਲ ਹੈ ਤੇ ਸਟੂਡੈਂਟਾਂ ਨੂੰ ਕੀ ਸਿਖਾਉਣਗੇ।
BJP ਦੇ ਲੀਡਰ ਨੇ ਅਨੋਖਾ ਹੀ ਕੰਮ ਕਰਤਾ। ਉਦਾਂ ਕਹਿੰਦੇ BJP ਦੇ ਜਿੰਨੇ BJP 'ਚ ਸ਼ਾਮਲ ਹੁੰਦੇ ਨੇ ਕੋਈ ਪੈਸਾ ਬਹੁਤ ਹੁੰਦਾ। ਉਹ ਗੱਡੀ ਦੇ ਵਿੱਚ ਗਿਆ, ਉਹਨੇ ਰਾਹ ਤੇ ਸੜਕ ਤੇ ਜਾਂਦੇ ਨਹੀਂ, ਤੁਰੇ ਜਾਂਦੇ ਨਹੀਂ, ਇੰਨਾ ਕਾਨੂੰਨ ਦਾ ਖਿਆਲ ਰੱਖਦੇ ਆ। ਦੇਖ ਲਓ, ਸੜਕ ਤੇ ਜਾਂਦੇ ਤੁਰੇ ਜਾਂਦੇ ਨਹੀਂ, ਕੋਈ ਜਨਾਨੀ ਸੀਗੀ ਨਾਲ ਤੇ ਉਹਦੇ ਉੱਥੇ ਹੀ ਉਹਨੂੰ ਮਤਲਬ ਕਿ ਕੱਪੜੇ ਲਹਾ ਕੇ ਤਾਂ ਉੱਥੇ ਹੀ ਗਲਤ ਕੰਮ ਕਰਨ ਲੱਗ ਪਿਆ ਸੜਕ ਦੇ ਉੱਪਰ ਹੀ। ਉਧਰੋਂ ਕਿਤੇ CCTV camera ਕਿਸੇ ਦੁਕਾਨ ਦਾ ਜਾਂ ਕਿਸੇ ਦਾ ਲੱਗਾ ਸੀਗਾ, ਉਹਦੇ ਵਿੱਚ ਆ ਗਿਆ ਕਿ ਹਾਂ ਵੀ ਸੜਕ ਤੇ ਤਾਕੀ ਖੋਲ ਕੇ ਗੱਡੀ ਦੀ ਅੱਧੀ ਰਾਤ ਨੂੰ ਲੱਗਾ ਜਾਂਦਾ ਸੀਗਾ ਤੇ ਆਪਦਾ ਉਹਨੇ ਦੇਖਿਆ ਨਹੀਂ ਕਿ ਹਾਂ ਵੀ ਗੱਡੀ ਤੇਰੇ ਕੋਲ ਮਾੜੇ ਮੋਟੇ ਪੈਸੇ ਜਾਂ ਕੋਈ ਕਿਤੇ ਕਮਰਾ ਕੋਈ ਕੁਛ ਕੁਛ ਨਾ ਕੁਛ ਤਾਂ ਹੋਊਗਾ ਹੀ, ਵੀ ਇੰਨੀ ਵੀ ਅਕਲ ਹੈ ਨਹੀਂ। ਉੱਦਾਂ BJP ਦਾ ਲੀਡਰ ਆ ਉਹ, ਕੈਮਰੇ ਦੇ ਵਿੱਚ ਉਹਦੀ ਵੀਡੀਓ ਬਣ ਗਈ ਤੇ ਉਹਦੀ ਵੀਡੀਓ ਬਣ ਕੇ ਤਾਂ ਲੋਕਾਂ ਨੇ ਕਿਹਾ, ਜਿਹੜੇ ਜਿਨ੍ਹਾਂ ਨੇ ਕੈਮਰੇ 'ਚ ਵੀਡੀਓ ਬਣੀ ਸੀ ਉਹਨਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਵੀ ਹਾਂ ਵੀ ਅਸੀਂ ਤੇਰੀ ਵੀਡੀਓ ਲੀਕ ਕਰ ਦੇਣੀ ਆ, ਨਹੀਂ ਸਾਨੂੰ ਇੰਨੇ ਪੈਸੇ ਦੇ, ਇਦਾਂ ਕਰ ਉਦਾਂ ਕਰ। ਤੇ ਜਦੋਂ ਉਹਨੇ ਪੈਸੇ ਨਹੀਂ ਦਿੱਤੇ, ਕਹਿੰਦਾ ਕੋਈ ਨਹੀਂ ਕਰ ਲਓ ਕੀ, ਕਹਿੰਦਾ ਮੈਨੂੰ ਨਹੀਂ ਪਰਵਾਹ ਹੈਗੀ ਕਹਿੰਦਾ, ਤੇ ਉਹਨਾਂ ਨੇ ਜਾ ਕੇ ਵੀਡੀਓ ਲੀਕ ਕਰਤੀ। ਵੀਡੀਓ ਲੀਕ ਕੀਤੀ, CCTV ਦੀ ਵੀਡੀਓ ਪ੍ਰੋਪਰ ਪਤਾ ਲੱਗਦਾ ਵੀ ਉਹ ਬੰਦਾ ਆ, ਪਰ ਉਹ ਜਦੋਂ ਗਿਆ ਉਹਨੂੰ ਚੱਕਿਆ ਤੇ ਨਾਲ ਹੀ ਉਹਨੂੰ ਜ਼ਮਾਨਤ ਮਿਲ ਗਈ। ਸਿਰਫ ਤਾਂ ਜਿਹੜਾ ਬਹਾਨਾ ਸਾਰਿਆਂ ਕੋਲ ਹੁੰਦਾ, ਕੁੱਲੜ ਪੀਜੇ ਵਾਲਿਆਂ ਕੋਲ ਜਾਂ ਹੋਰ ਜਿਨ੍ਹਾਂ ਦੀ ਵੀਡੀਓ ਵਾਇਰਲ ਹੁੰਦੀ ਆ ਉਹਨਾਂ ਕੋਲ ਇੱਕੋ ਬਹਾਨਾ ਹੁੰਦਾ, ਇਹ ਸਾਡੀ ਥੋੜਾ, ਇਹ ਤਾਂ AI ਆ। AI ਦਾ ਜਿੱਥੇ ਫਾਇਦਾ ਹੋਣ ਡਿਆ ਉੱਥੇ ਨੁਕਸਾਨ ਵੀ ਇਹ ਹੋਣ ਡਿਆ। ਉਹਨਾਂ ਨੇ ਚੱਕ ਕੇ ਹੋਰ ਕੋਈ ਬਹਾਨਾ ਨਹੀਂ ਲੱਭਦਾ ਲੋਕਾਂ ਨੂੰ, ਬਸ ਐਂਡ ਤੇ ਕਹਿ ਦਿਓ ਇਹ ਮੇਰੀ ਥੋੜਾ, ਇਹ ਤਾਂ AI ਆ। ਉਹਨੇ AI ਕਹਿ ਦਿੱਤਾ, ਉਹ ਪ੍ਰੂਫ ਵੀ ਕਰਤਾ। ਤੁਹਾਨੂੰ ਪਤਾ BJP ਦਾ ਲੀਡਰ ਹੈ, ਉਹਨੇ ਸਭ ਕੁਝ ਪ੍ਰੂਫ ਕਰ ਦੇਣਾ। ਉਹ ਤਾਂ ਝੂਠ ਸੱਚ ਆ, ਉਹ ਝੂਠ ਨੂੰ ਵੀ ਸੱਚ ਕਰ ਦੂ, ਤੇ ਜੇ ਕਹਿ ਦੇਵੇ ਦਿਨ ਨਿਗਾ ਰਾਤ ਆ ਤਾਂ ਵੀ ਉਹ ਰਾਤ ਹੋ ਜਾਣੀ ਆ, ਕਿਉਂਕਿ BJP ਦਾ ਲੀਡਰ ਹੈ, ਇਹ ਵੀ ਸਮਝਣੀ ਪੈਣੀ ਗੱਲ ਸਾਰਿਆਂ ਨੂੰ। ਤੇ ਉਹਨੂੰ ਚੱਕ ਕੇ ਤੇ ਉਹਦੇ ਜ਼ਮਾਨਤ ਮਿਲ ਗਈ। ਉਸਤਾਦ ਹੁਣੀ ਆਰਾਮ ਨਾਲ ਫੇਰ ਗੇੜੀਆਂ ਕੱਢਦੇ ਫਿਰਦੇ ਆ। ਉਹ ਕਹਿੰਦਾ ਹੋਣਾ ਕੋਈ ਨਹੀਂ, ਇੱਕ ਦਿਨ ਇੱਕ ਦਿਨ ਹੀ ਰਹਿਣਾ ਪੈਂਦਾ ਜੇਲ੍ਹ ਦੇ ਵਿੱਚ ਤੇ ਹਵਾਲਾਤ 'ਚ, ਇੱਕ ਦਿਨ ਵੀ ਕਹਿੰਦਾ 24 ਘੰਟੇ ਵੀ ਨਹੀਂ ਪੂਰਾ ਰਿਹਾ। ਤੇ ਉਹ ਆਰਾਮ ਨਾਲ ਹੁਣ ਕਹਿੰਦਾ ਹੋਣਾ ਹੋਰ ਲੱਭਦੇ ਆ। ਜਿਹੜੀ ਜਿਹੜੀ ਜਨਾਨੀ ਸੀ ਨਾਲ, ਉਹ ਕਿਸੇ ਸਕੂਲ ਦੀ ਟੀਚਰ ਸੀ, ਕਿਤੇ ਪੜ੍ਹਾਉਂਦੀ ਸੀਗੀ। ਤੁਸੀਂ ਹਿਸਾਬ ਲਾ ਲਓ, ਟੀਚਰਾਂ ਦਾ ਇਹ ਹਾਲ ਹੈ ਤੇ ਸਟੂਡੈਂਟਾਂ ਨੂੰ ਕੀ ਸਿਖਾਉਣਗੇ।